ਅੱਗ ਲਾਵਾਂਗੇ ਅਸੀਂ, ਮੂੰਹ ਤੇ ਕਹਿ ਕੇ ਜਾਂਦੇ ਆ, ਜਿਹਨੇ ਰਿਕਾਰਡ ਕਰਨਾ ਕਰੇ। ਪੁਲਿਸ ਵਾਲਿਆਂ ਨੂੰ ਕਹਿ ਲਿਆ, ਪੁਲਿਸ ਪ੍ਰਸ਼ਾਸਨ ਨੂੰ ਕਹਿ ਲਿਆ, ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਨੂੰ ਕਹਿ ਲਿਆ। ਇੱਥੇ ਜਾਂ ਤਾਂ ਇਹ ਖੋਖੇ ਰਹਿਣਗੇ ਜਾਂ ਤਾਂ ਅਸੀਂ ਰਵਾਂਗੇ, ਦੋਨਾਂ 'ਚ ਇੱਕ ਕੰਮ ਹੋਊਗਾ। ਅੱਗ ਲਾ ਕੇ ਜਾਵਾਂਗੇ, ਸ਼ਰੇਆਮ ਕਹਿੰਦੇ ਆ। ਕੀ ਆ ਇਹ?
ਪਹਿਲੇ ਇਕੱਠਾ ਕਰ ਲੈਣਾ।
इसमें खाली डिब्बी कुछ नहीं है, देख लो पहले आप।
ਇਹਦਾ ਮਤਲਬ ਵੇਚਦੇ ਆ, ਤਾਂ ਹੀ ਤਾਂ ਹੈਗੀ ਆ ਡੱਬੀ ਖਾਲੀ।
ਖਾਲੀ ਡਿੱਬੀ ਦਾ ਮਤਲਬ ਕੀ ਆ? ਤੁਸੀਂ ਕਬਾੜੀਏ ਹੋ, ਕਬਾੜੀਏ ਹੋ।
ਹਾਂਜੀ, ਆਇਆ ਬਾਬਾ ਜੀ।
ਇਹ ਕੀ ਆ?
ਸੁਗੰਧਿਤ ਸੁਪਾਰੀ, ਪਤਾ ਨਹੀਂ ਕਿਹੜੀ ਸੁਪਾਰੀ ਹੈ ਇਹ।
ਕੀ ਆ ਇਹ?
ਇਹਨੇ ਹੁਣ ਸਾਰਾ ਇਕੱਠਾ ਕਰ ਲਿਆ ਉਧਰ ਵੀ ਵੇਖਿਆ ਨਾ ਵੀ ਉਧਰ ਉਧਰ ਕੰਮ ਸ਼ੁਰੂ ਹੋਇਆ ਇੱਧਰ ਸਾਰਾ।
ਆਇਆ ਬਾਬਾ ਜੀ, ਇਹਨੂੰ
ਉਹ ਇਹਨੂੰ ਬੰਦ ਕਰ ਯਾਰ। ਓਏ ਕੇਵੀ, ਇਹਨੂੰ ਅੰਦਰ ਕਰੋ, ਬੰਦ ਕਰ ਇਹਨੂੰ, ਅੱਗ ਲਾ।
ਆ ਜਰਦਾ ਦੇ
ਅਗਲੇ ਜਿੰਨੇ ਵੀ ਨੇ।
ਕੀ ਆ ਇਹ? ਕੀ ਆ ਇਹ? ਮਿੱਠੀ ਸੁਪਾਰੀ ਆ।
ਟੋਬੱਕੋ ਲਿਖਿਆ ਹੋਇਆ ਜੀ, ਆਹ ਸਾਰੇ ਟੋਬੱਕੋ ਹੈ ਜੀ।
ਕੱਢ ਇਹਨੂੰ, ਕਰੋ ਇਕੱਠਾ, ਪਾਓ ਇਹਨੂੰ ਲੈ ਆ ਪਾ ਝੋਲੇ ਦੇ ਵਿੱਚ।
ਆਹ ਸਿਖਰ ਹੈ ਜੀ, ਸਿਖਰਾਂ ਦਾ ਵੇਖੋ ਜੀ। ਆ ਬਾਬਾ ਜੀ, ਆ ਵੇਖੋ ਸਿਖਰਾਂ ਦਾ ਲੱਛਾ।
ਇਹਨਾਂ ਬੀੜੀ ਜਰਦੇ ਵੇਚ ਕੇ ਸਾਰਾ ਤੁਹਾਡੇ ਸਰੀਰ ਤੇ ਲਵਾ ਦੂੰਗਾ ਮੈਂ ਪੈਸਾ ਜਿੱਤੇ।
आ रहा माल।
ਭੈਣ ਦੀ ਲੈਣ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਮੇਰੀ ਦੁਕਾਨ ਤੇ ਤੇ ਬਿਨਾਂ ਪੁੱਛਣਾ ਤੇ ਨਹੀਂ। ਆ ਘੜੀਆਂ ਵਾਲੀ ਦੁਕਾਨ ਹੈ ਜੀ, ਘੜੀਆਂ ਵਾਲਾ ਬੰਦਾ ਸਾਰਾ ਉਹ ਤੰਬਾਕੂ ਸਾਰਾ ਕੁਝ ਵੇਚਣ ਲੱਗਿਆ ਵਾ, ਨਸ਼ੀਲੇ ਪਦਾਰਥ ਸਾਰੇ ਲੱਗਿਆ ਵਾ ਵੇਚਣ।
ਬੋਰੀ ਨੂੰ ਅੱਗ ਲਾਓ, ਬੋਰੀ ਨੂੰ ਅੱਗ ਸਿੱਟੋਗੇ ਨਾ ਉੱਪਰ ਨੂੰ, ਸੜ ਜਾਣਾ ਆਪ ਹੀ ਸਾਰਾ।
ਇਹ ਪਲਾਸਟਿਕ ਹੈ, ਜਲ ਜਾਏਗਾ।
ਉਹ ਉਹ ਕਿੱਥੇ ਆ ਪੀਲਾ ਜਾਓ ਕੱਢੋ, ਉਹ ਕੋਲ ਕਿੱਥੇ ਆ? ਤੱਕ ਮੈਂ ਇਸ ਕਰਕੇ ਛੱਡਦਾ ਆਇਆ, ਤੁਹਾਨੂੰ ਆਪਣੀ ਮਾਂ ਦਾ ਦਰਜਾ ਦਿੱਤਾ, ਤੁਹਾਨੂੰ ਭੈਣ ਦਾ ਦਰਜਾ। ਤੁਹਾਨੂੰ ਇਹ ਬ- ਇਹ ਬਚਨ ਵੀ ਮੈਂ ਕੀਤੇ ਕਿ ਜੇ ਤੁਹਾਡੇ ਕੋਲੇ ਪੈਸੇ ਨਹੀਂ ਪੂਰੇ ਹੋ ਰਹੇ, ਸਾਨੂੰ ਦੱਸੋ, ਅਸੀਂ ਭਾਵੇਂ ਆਪਣਾ ਘਰ ਫੂਕ ਕੇ ਤੁਹਾਨੂੰ ਪੈਸੇ ਦਈਏ, ਤੁਹਾਡਾ ਖਰਚਾ ਪਾਣੀ ਅਸੀਂ ਚੱਕ, ਠੀਕ ਹੈ? ਪਰ ਇੱਥੇ ਇਹ ਕੰਮ ਨਹੀਂ ਕਰਨਾ ਤੁਸੀਂ, ਹੋਰ ਕੋਈ ਕੰਮ ਨਹੀਂ। ਤੁਸੀਂ ਮੈਨੂੰ ਦੱਸੋ ਕਿ ਕਿੰਨੇ ਕਿੰਨੀ ਵਾਰ ਤੁਹਾਨੂੰ ਸਮਝਾਇਆ?
गलती बहुत बड़ी हो गई, अब क्या करें? बहुत बड़ी गलती हो गई भाई। हाँ।
ਦੀਵਾਲੀ ਤੋਂ ਪਹਿਲਾਂ ਤਾਂ ਕਰ ਰਹੇ ਹਾਂ, ਸਾਲ ਹੋਣ ਨੂੰ ਆ ਰਿਹਾ, ਦੁਬਾਰਾ ਦੀਵਾਲੀ ਚੜਨ ਵਾਲੀ ਹੈ, ਠੀਕ ਹੈ? ਤੁਸੀਂ ਹਰ ਵਾਰ ਕੀ ਕਿਹਾ, ਕਿੰਨੀ ਵਾਰ ਛੱਡਿਆ ਤੁਹਾਨੂੰ ਮੈਂ?
ਭਾਜੀ, ਆਪਾਂ ਤਾਂ ਵੇਚ ਹੀ ਨਹੀਂ ਰਹੇ, ਬਸ ਕਹਿਣਾ ਕਰਕੇ ਆ ਰਹੇ
ਕਿੰਨੀ ਵਾਰ ਛ- ਇਹ ਭਾਵੇਂ ਇਹ ਹੈ, ਇਹਨਾਂ ਨੂੰ ਕਿੰਨੀ ਵਾਰ ਛੱਡਿਆ ਦੱਸੋ?
ਭਾਜੀ, ਤੁਹਾਡੀ ਗੱਲ ਸਹੀ ਹੈ।
ਕਿੰਨੀ ਵਾਰ ਛੱਡਿਆ? ਪੁਲਿਸ ਵਾਲੇ ਵੀ ਆਏ ਆ, ਪੁਲਿਸ ਵਾਲੇ
ਭਾਜੀ, ਇੱਕ ਵਾਰ।
ना भैया, ऐसे कहीं कभी नहीं करूंगी मैं, हटा दूंगी।
ਵੀ ਸਮਝਾਤੇ, ਸਾਰਿਆਂ ਨੂੰ ਸਮਝਾਤਾ।
अब मैं आपको शिकायत की मौका नहीं मिलेगा।
किया तुमने भुगत बोल रहे हैं।
हाँ भैया, मैं।